Canada Border Services Agency ਯਾਨੀ ਕਿ CBSA ਦੇ ਤਾਜ਼ਾ ਅੰਕੜੇ ਦੇ ਮੁਤਾਬਕ ਸਾਲ 2025 ਦੇ ਵਿੱਚ Canada ਨੇ ਰਿਕਾਰਡ ਗਿਣਤੀ ਦੇ ਵਿੱਚ ਲੋਕਾਂ ਨੂੰ ਦੇਸ਼ ਤੋਂ ਡਿਪੋਰਟ ਕੀਤਾ ਹੈ। 21 ਅਕਤੂਬਰ 2025 ਤੱਕ ਦੇ ਅੰਕੜੇ ਦੇ ਅਨੁਸਾਰ ਸਾਲ ਦੌਰਾਨ 18,700 ਤੋਂ ਵੱਧ ਲੋਕਾਂ ਨੂੰ ਜ਼ਬਰਦਸਤੀ Canada ਤੋਂ ਡਿਪੋਰਟ ਕੀਤਾ ਗਿਆ। ਸਾਲ ਦੇ ਅੰਤ ਤੱਕ ਇਹ ਅੰਕੜਾ ਲਗਭਗ 19,000 ਤੱਕ ਪਹੁੰਚ ਗਿਆ। 2025 ਦੇ ਵਿੱਚ 70 ਮਿਲੀਅਨ ਤੋਂ ਵੱਧ ਜਾਇਜ਼ ਯਾਤਰੀਆਂ ਨੇ ਸਰਹੱਦ ਪਾਰ ਕੀਤੀ, ਜੋ ਕਿ ਪਿਛਲੇ ਸਾਲ ਦੇ ਨਾਲੋਂ 12% ਘੱਟ ਹੈ। 21 ਅਕਤੂਬਰ ਤੱਕ ਦਰਜ ਕੀਤੇ ਗਏ 18,785 ਹਟਾਉਣ ਦੇ ਮਾਮਲੇ ਦੇ ਵਿੱਚ ਦੇਸ਼ ਨਿਕਾਲੇ ਦੇ ਹੁਕਮਾਂ ਦਾ ਹਿੱਸਾ ਸਭ ਤੋਂ ਵੱਡਾ ਸੀ। CBSA ਮੁਤਾਬਕ ਕਰੀਬ 9000 ਲੋਕਾਂ ਨੂੰ ਪੂਰੀ ਤਰ੍ਹਾਂ ਦੇਸ਼ ਨਿਕਾਲਾ ਦਿੱਤਾ ਗਿਆ। ਇਸ ਤੋਂ ਇਲਾਵਾ 5800 ਤੋਂ ਵੱਧ ਲੋਕਾਂ ਨੂੰ ਕੁਝ ਸਮੇਂ ਦੇ ਲਈ ਬਾਹਰ ਕੱਢਿਆ ਗਿਆ ਅਤੇ ਲਗਭਗ 4000 ਲੋਕਾਂ ਨੂੰ 30 ਦਿਨਾਂ ਦੇ ਵਿੱਚ Canada ਛੱਡਣ ਦੇ ਹੁਕਮ ਮਿਲੇ। ਇਹ ਗਿਣਤੀ ਪਿਛਲੇ ਸਾਲ ਦੇ ਨਾਲੋਂ ਕਾਫੀ ਜ਼ਿਆਦਾ ਹੈ। 2024 ਦੇ ਵਿੱਚ Canada 17,000 ਅਤੇ 2023 ਦੇ ਵਿੱਚ 15,000 ਲੋਕਾਂ ਨੂੰ ਹਟਾਇਆ ਗਿਆ ਸੀ। CBSA ਨੇ ਇਹ ਵੀ ਦੱਸਿਆ ਕਿ 35,000 ਤੋਂ ਵੱਧ ਲੋਕਾਂ ਨੂੰ America ਦੇ ਨਾਲ ਲੱਗਦੀ ਜ਼ਮੀਨੀ ਸਰਹੱਦ ਉੱਤੋਂ ਵਾਪਸ ਭੇਜਿਆ ਗਿਆ। 61,000 ਤੋਂ ਵੱਧ ਸ਼ਰਨ ਮੰਗਣ ਵਾਲਿਆਂ ਦੇ ਲਈ ਸੁਰੱਖਿਆ ਜਾਂਚ ਪੂਰੀ ਤਰ੍ਹਾਂ ਕੀਤੀ ਗਈ ਅਤੇ ਹਜ਼ਾਰਾਂ ਲੋਕਾਂ ਨੂੰ ਜਾਲੀ ਜਾਂ ਗਲਤ ਦਸਤਾਵੇਜ਼ ਕਾਰਨ ਉਡਾਨਾਂ 'ਚ ਚੜ੍ਹਨ ਤੋਂ ਰੋਕਿਆ ਗਿਆ। ਅਧਿਕਾਰੀਆਂ ਦੇ ਮੁਤਾਬਕ ਸਭ ਤੋਂ ਗੰਭੀਰ ਕੇਸਾਂ ਦੇ ਵਿੱਚ ਰਾਸ਼ਟਰੀ ਸੁਰੱਖਿਆ ਅਪਰਾਧ, ਸੰਗਠਿਤ ਗੈਂਗਾਂ ਅਤੇ ਮਨੁੱਖੀ ਅਧਿਕਾਰ ਉਲੰਘਣਾ ਸ਼ਾਮਲ ਨੇ। ਕੈਨੇਡੀਅਨ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਦੇਸ਼ ਨਿਕਾਲੇ ਦੇ ਹੁਕਮ ਸਭ ਤੋਂ ਗੰਭੀਰ ਰੂਪ ਦੇ ਵਿੱਚ ਦੇਸ਼ ਨਿਕਾਲਾ ਦਿੰਦੇ ਨੇ। 2025 ਦੇ ਵਿੱਚ ਅਕਤੂਬਰ ਤੱਕ 8982 ਅਜਿਹੇ ਹੁਕਮ ਜਾਰੀ ਕੀਤੇ ਗਏ ਸੀ, ਜਦੋਂ ਕਿ 2024 ਦੇ ਵਿੱਚ ਗਿਣਤੀ 6936 ਸੀ ਤੇ ਹੁਕਮ ਕਿਸੇ ਵਿਅਕਤੀ ਨੂੰ ਅਣਮਿੱਥੇ ਸਮੇਂ ਦੇ ਲਈ Canada ਵਾਪਸ ਜਾਣ ਤੋਂ ਰੋਕਦੇ ਨੇ, ਜਦੋਂ ਤੱਕ ਕਿ ਉਸ ਨੂੰ ਵਿਸ਼ੇਸ਼ ਅਧਿਕਾਰ ਪ੍ਰਾਪਤ ਨਾ ਹੋਵੇ। ਖੇਤਰਾਂ ਦੀ ਗੱਲ ਕਰੀਏ ਤਾਂ ਕਿਊਬੈਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਉਸ ਤੋਂ ਬਾਅਦ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਪ੍ਰੇਰੀ ਅਤੇ ਹੋਰ ਖੇਤਰ। ਅਧਿਕਾਰੀ ਕਹਿੰਦੇ ਨੇ ਕਿ ਕਿਊਬੈਕ ਅਤੇ ਓਨਟਾਰੀਓ ਦੇ ਵਿੱਚ ਸ਼ਰਨ ਅਰਜ਼ੀਆਂ ਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਇਹ ਅੰਕੜੇ ਵਧੇ ਨੇ। ਦੇਸ਼ ਨਿਕਾਲੇ ਦੇ ਹੁਕਮ ਆਮ ਤੌਰ ਉੱਤੇ ਅਪਰਾਧਿਕ ਸਜ਼ਾਵਾਂ ਜਾਂ ਇਮੀਗ੍ਰੇਸ਼ਨ ਸ਼ਰਤਾਂ ਦੀ ਵਾਰ-ਵਾਰ ਉਲੰਘਣਾ ਵਾਲੇ ਮਾਮਲੇ ਦੇ ਵਿੱਚ ਜਾਰੀ ਕੀਤੇ ਜਾਂਦੇ ਨੇ ਤੇ ਹਾਲ ਹੀ ਦੇ ਹਾਈ ਪ੍ਰੋਫਾਈਲ ਮਾਮਲਿਆਂ, ਜਿਨ੍ਹਾਂ ਦੇ ਵਿੱਚ ਸ਼ਰਨਾਰਥੀ ਸੁਰੱਖਿਆ ਦੀ ਮੰਗ ਕਰਨ ਵਾਲੇ ਵਿਅਕਤੀਆਂ ਦੁਆਰਾ ਗੰਭੀਰ ਅਪਰਾਧਿਕ ਦੋਸ਼ ਸ਼ਾਮਲ ਨੇ, ਉਹਨਾਂ ਨੇ ਸਰਹੱਦੀ ਨਿਯੰਤਰਣਾਂ ਅਤੇ ਲਾਗੂ ਕਰਨ ਦੇ ਮਿਆਰਾਂ ਦੇ ਆਲੇ ਦੁਆਲੇ ਜਨਤਕ ਬਹਿਸ ਨੂੰ ਹਵਾ ਦਿੱਤੀ ਹੈ। CBSA ਨੇ ਪਹਿਲਾਂ ਕਿਹਾ ਹੈ ਕਿ ਹਰੇਕ ਮਾਮਲੇ ਦਾ ਮੁਲਾਂਕਣ ਵੱਖਰੇ ਤੌਰ ਤੇ ਕੀਤਾ ਜਾਂਦਾ ਹੈ। ਹਾਲਾਂਕਿ ਆਲੋਚਕਾਂ ਨੇ ਫੈਸਲੇ ਲੈਣ ਦੇ ਵਿੱਚ ਇਕਸਾਰਤਾ ਅਤੇ ਪਾਰਦਰਸ਼ਤਾ ਬਾਰੇ ਚਿੰਤਾਵਾਂ ਵੀ ਜ਼ਾਹਰ ਕੀਤੀਆਂ ਨੇ। 2025 ਦੇ ਵਿੱਚ Canada ਛੱਡਣ ਦੇ ਹੁਕਮ, ਜੋ ਕਿ ਕੁੱਲ 3982 ਸੀ, ਉਹਨਾਂ ਦੇ ਲਈ ਇੱਕ ਵਿਅਕਤੀ ਨੂੰ 30 ਦਿਨਾਂ ਦੇ ਅੰਦਰ Canada ਛੱਡਣ ਦੀ ਲੋੜ ਹੁੰਦੀ ਹੈ। ਜੇਕਰ ਉਹ ਅਜਿਹਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ ਤਾਂ ਇਹ ਹੁਕਮ ਆਪਣੇ ਆਪ ਹੀ ਦੇਸ਼ ਨਿਕਾਲੇ ਦਾ ਹੁਕਮ ਬਣ ਜਾਂਦਾ ਹੈ। 5881 ਨੰਬਰ ਵਾਲੇ ਬਾਹਰ ਕੱਢਣ ਦੇ ਹੁਕਮ 1 ਤੋਂ 5 ਸਾਲ ਦੀ ਨਿਸ਼ਚਿਤ ਮਿਆਦ ਦੇ ਲਈ ਦੁਬਾਰਾ ਦਾਖਲੇ ਤੇ ਪਾਬੰਦੀ ਲਗਾਉਂਦੇ ਨੇ। ਇਹ ਅਕਸਰ ਗਲਤ ਪੇਸ਼ਕਾਰੀ ਜਾਂ ਘੱਟ ਪਾਲਣਾ ਨਾ ਕਰਨ ਦੇ ਲਈ ਕੀਤੇ ਜਾਂਦੇ ਨੇ। Canada ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ CBSA ਦੇ ਤਾਜ਼ਾ ਅੰਕੜੇ ਦੇ ਮੁਤਾਬਕ ਸਾਲ 2025 ਦੇ ਵਿੱਚ Canada ਨੇ ਰਿਕਾਰਡ ਗਿਣਤੀ ਦੇ ਵਿੱਚ ਲੋਕਾਂ ਨੂੰ ਦੇਸ਼ ਤੋਂ ਡਿਪੋਰਟ ਕੀਤਾ ਹੈ। 21 ਅਕਤੂਬਰ 2025 ਤੱਕ ਦੇ ਅੰਕੜੇ ਦੇ ਅਨੁਸਾਰ ਸਾਲ ਦੌਰਾਨ 18,700 ਤੋਂ ਵੱਧ ਲੋਕਾਂ ਨੂੰ ਜ਼ਬਰਦਸਤੀ Canada ਤੋਂ ਡਿਪੋਰਟ ਕੀਤਾ ਗਿਆ। ਸਾਲ ਦੇ ਅੰਤ ਤੱਕ ਇਹ ਅੰਕੜਾ ਲਗਭਗ 19,000 ਤੱਕ ਪਹੁੰਚ ਗਿਆ। 2025 ਦੇ ਵਿੱਚ 70 ਮਿਲੀਅਨ ਤੋਂ ਵੱਧ ਜਾਇਜ਼ ਯਾਤਰੀਆਂ ਨੇ ਸਰਹੱਦ ਪਾਰ ਕੀਤੀ, ਜੋ ਕਿ ਪਿਛਲੇ ਸਾਲ ਦੇ ਨਾਲੋਂ 12% ਘੱਟ ਹੈ। 21 ਅਕਤੂਬਰ ਤੱਕ ਦਰਜ ਕੀਤੇ ਗਏ 18,785 ਹਟਾਉਣ ਦੇ ਮਾਮਲੇ ਦੇ ਵਿੱਚ ਦੇਸ਼ ਨਿਕਾਲੇ ਦੇ ਹੁਕਮਾਂ ਦਾ ਹਿੱਸਾ ਸਭ ਤੋਂ ਵੱਡਾ ਸੀ। CBSA ਮੁਤਾਬਕ ਕਰੀਬ 9000 ਲੋਕਾਂ ਨੂੰ ਪੂਰੀ ਤਰ੍ਹਾਂ ਦੇਸ਼ ਨਿਕਾਲਾ ਦਿੱਤਾ ਗਿਆ। ਇਸ ਤੋਂ ਇਲਾਵਾ 5800 ਤੋਂ ਵੱਧ ਲੋਕਾਂ ਨੂੰ ਕੁਝ ਸਮੇਂ ਦੇ ਲਈ ਬਾਹਰ ਕੱਢਿਆ ਗਿਆ ਅਤੇ ਲਗਭਗ 4000 ਲੋਕਾਂ ਨੂੰ 30 ਦਿਨਾਂ ਦੇ ਵਿੱਚ Canada ਛੱਡਣ ਦੇ ਹੁਕਮ ਮਿਲੇ। ਇਹ ਗਿਣਤੀ ਪਿਛਲੇ ਸਾਲ ਦੇ ਨਾਲੋਂ ਕਾਫੀ ਜ਼ਿਆਦਾ ਹੈ। 2024 ਦੇ ਵਿੱਚ Canada 17,000 ਅਤੇ 2023 ਦੇ ਵਿੱਚ 15,000 ਲੋਕਾਂ ਨੂੰ ਹਟਾਇਆ ਗਿਆ ਸੀ। CBSA ਨੇ ਇਹ ਵੀ ਦੱਸਿਆ ਕਿ 35,000 ਤੋਂ ਵੱਧ ਲੋਕਾਂ ਨੂੰ America ਦੇ ਨਾਲ ਲੱਗਦੀ ਜ਼ਮੀਨੀ ਸਰਹੱਦ ਤੋਂ ਵਾਪਸ ਭੇਜਿਆ ਗਿਆ। 61,000 ਤੋਂ ਵੱਧ ਸ਼ਰਨ ਮੰਗਣ ਵਾਲਿਆਂ ਦੇ ਲਈ ਸੁਰੱਖਿਆ ਜਾਂਚ ਪੂਰੀ ਤਰ੍ਹਾਂ ਕੀਤੀ ਗਈ ਅਤੇ ਹਜ਼ਾਰਾਂ ਲੋਕਾਂ ਨੂੰ ਜਾਲੀ ਜਾਂ ਗਲਤ ਦਸਤਾਵੇਜ਼ ਕਾਰਨ ਉਡਾਨਾਂ 'ਚ ਚੜ੍ਹਨ ਤੋਂ ਰੋਕਿਆ ਗਿਆ। ਅਧਿਕਾਰੀਆਂ ਦੇ ਮੁਤਾਬਕ ਸਭ ਤੋਂ ਗੰਭੀਰ ਕੇਸਾਂ ਦੇ ਵਿੱਚ ਰਾਸ਼ਟਰੀ ਸੁਰੱਖਿਆ ਅਪਰਾਧ, ਸੰਗਠਿਤ ਗੈਂਗਾਂ ਅਤੇ ਮਨੁੱਖੀ ਅਧਿਕਾਰ ਉਲੰਘਣਾ ਸ਼ਾਮਲ ਨੇ। ਕੈਨੇਡੀਅਨ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਦੇਸ਼ ਨਿਕਾਲੇ ਦੇ ਹੁਕਮ ਸਭ ਤੋਂ ਗੰਭੀਰ ਰੂਪ ਦੇ ਵਿੱਚ ਦੇਸ਼ ਨਿਕਾਲਾ ਦਿੰਦੇ ਨੇ। 2025 ਦੇ ਵਿੱਚ ਅਕਤੂਬਰ ਤੱਕ 8982 ਅਜਿਹੇ ਹੁਕਮ ਜਾਰੀ ਕੀਤੇ ਗਏ ਸੀ, ਜਦੋਂ ਕਿ 2024 ਦੇ ਵਿੱਚ ਗਿਣਤੀ 6936 ਸੀ ਤੇ ਹੁਕਮ ਕਿਸੇ ਵਿਅਕਤੀ ਨੂੰ ਅਣਮਿੱਥੇ ਸਮੇਂ ਦੇ ਲਈ Canada ਵਾਪਸ ਜਾਣ ਤੋਂ ਰੋਕਦੇ ਨੇ, ਜਦੋਂ ਤੱਕ ਕਿ ਉਸ ਨੂੰ ਵਿਸ਼ੇਸ਼ ਅਧਿਕਾਰ ਪ੍ਰਾਪਤ ਨਾ ਹੋਵੇ। ਖੇਤਰਾਂ ਦੀ ਗੱਲ ਕਰੀਏ ਤਾਂ ਕਿਊਬੈਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਉਸ ਤੋਂ ਬਾਅਦ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਪ੍ਰੇਰੀ ਅਤੇ ਹੋਰ ਖੇਤਰ। ਅਧਿਕਾਰੀ ਕਹਿੰਦੇ ਨੇ ਕਿ ਕਿਊਬੈਕ ਅਤੇ ਓਨਟਾਰੀਓ ਦੇ ਵਿੱਚ ਸ਼ਰਨ ਅਰਜ਼ੀਆਂ ਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਇਹ ਅੰਕੜੇ ਵਧੇ ਨੇ। ਦੇਸ਼ ਨਿਕਾਲੇ ਦੇ ਹੁਕਮ ਆਮ ਤੌਰ ਉੱਤੇ ਅਪਰਾਧਿਕ ਸਜ਼ਾਵਾਂ ਜਾਂ ਇਮੀਗ੍ਰੇਸ਼ਨ ਸ਼ਰਤਾਂ ਦੀ ਵਾਰ-ਵਾਰ ਉਲੰਘਣਾ ਵਾਲੇ ਮਾਮਲੇ ਦੇ ਵਿੱਚ ਜਾਰੀ ਕੀਤੇ ਜਾਂਦੇ ਨੇ ਤੇ ਹਾਲ ਹੀ ਦੇ ਹਾਈ ਪ੍ਰੋਫਾਈਲ ਮਾਮਲਿਆਂ, ਜਿਨ੍ਹਾਂ ਦੇ ਵਿੱਚ ਸ਼ਰਨਾਰਥੀ ਸੁਰੱਖਿਆ ਦੀ ਮੰਗ ਕਰਨ ਵਾਲੇ ਵਿਅਕਤੀਆਂ ਦੁਆਰਾ ਗੰਭੀਰ ਅਪਰਾਧਿਕ ਦੋਸ਼ ਸ਼ਾਮਲ ਨੇ, ਉਹਨਾਂ ਨੇ ਸਰਹੱਦੀ ਨਿਯੰਤਰਣਾਂ ਅਤੇ ਲਾਗੂ ਕਰਨ ਦੇ ਮਿਆਰਾਂ ਦੇ ਆਲੇ ਦੁਆਲੇ ਜਨਤਕ ਬਹਿਸ ਨੂੰ ਹਵਾ ਦਿੱਤੀ ਹੈ। CBSA ਨੇ ਪਹਿਲਾਂ ਕਿਹਾ ਹੈ ਕਿ ਹਰੇਕ ਮਾਮਲੇ ਦਾ ਮੁਲਾਂਕਣ ਵੱਖਰੇ ਤੌਰ ਤੇ ਕੀਤਾ ਜਾਂਦਾ ਹੈ। ਹਾਲਾਂਕਿ ਆਲੋਚਕਾਂ ਨੇ ਫੈਸਲੇ ਲੈਣ ਦੇ ਵਿੱਚ ਇਕਸਾਰਤਾ ਅਤੇ ਪਾਰਦਰਸ਼ਤਾ ਬਾਰੇ ਚਿੰਤਾਵਾਂ ਵੀ ਜ਼ਾਹਰ ਕੀਤੀਆਂ ਨੇ। 2025 ਦੇ ਵਿੱਚ Canada ਛੱਡਣ ਦੇ ਹੁਕਮ, ਜੋ ਕਿ ਕੁੱਲ 3982 ਸੀ, ਉਹਨਾਂ ਦੇ ਲਈ ਇੱਕ ਵਿਅਕਤੀ ਨੂੰ 30 ਦਿਨਾਂ ਦੇ ਅੰਦਰ Canada ਛੱਡਣ ਦੀ ਲੋੜ ਹੁੰਦੀ ਹੈ। ਜੇਕਰ ਉਹ ਅਜਿਹਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ ਤਾਂ ਇਹ ਹੁਕਮ ਆਪਣੇ ਆਪ ਹੀ ਦੇਸ਼ ਨਿਕਾਲੇ ਦਾ ਹੁਕਮ ਬਣ ਜਾਂਦਾ ਹੈ। 5881 ਨੰਬਰ ਵਾਲੇ ਬਾਹਰ ਕੱਢਣ ਦੇ ਹੁਕਮ 1 ਤੋਂ 5 ਸਾਲ ਦੀ ਨਿਸ਼ਚਿਤ ਮਿਆਦ ਦੇ ਲਈ ਦੁਬਾਰਾ ਦਾਖਲੇ ਤੇ ਪਾਬੰਦੀ ਲਗਾਉਂਦੇ ਨੇ। ਇਹ ਅਕਸਰ ਗਲਤ ਪੇਸ਼ਕਾਰੀ ਜਾਂ ਘੱਟ ਪਾਲਣਾ ਨਾ ਕਰਨ ਦੇ ਲਈ ਕੀਤੇ ਜਾਂਦੇ ਨੇ। Canada ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ CBSA ਦੇ ਤਾਜ਼ਾ ਅੰਕੜੇ ਦੇ ਮੁਤਾਬਕ ਸਾਲ 2025 ਦੇ ਵਿੱਚ Canada ਨੇ ਰਿਕਾਰਡ ਗਿਣਤੀ ਦੇ ਵਿੱਚ ਲੋਕਾਂ ਨੂੰ ਦੇਸ਼ ਤੋਂ ਡਿਪੋਰਟ ਕੀਤਾ ਹੈ। 21 ਅਕਤੂਬਰ 2025 ਤੱਕ ਦੇ ਅੰਕੜੇ ਦੇ ਅਨੁਸਾਰ ਸਾਲ ਦੌਰਾਨ 18,700 ਤੋਂ ਵੱਧ ਲੋਕਾਂ ਨੂੰ ਜ਼ਬਰਦਸਤੀ Canada ਤੋਂ ਡਿਪੋਰਟ ਕੀਤਾ ਗਿਆ। ਸਾਲ ਦੇ ਅੰਤ ਤੱਕ ਇਹ ਅੰਕੜਾ ਲਗਭਗ 19,000 ਤੱਕ ਪਹੁੰਚ ਗਿਆ। 2025 ਦੇ ਵਿੱਚ 70 ਮਿਲੀਅਨ ਤੋਂ ਵੱਧ ਜਾਇਜ਼ ਯਾਤਰੀਆਂ ਨੇ ਸਰਹੱਦ ਪਾਰ ਕੀਤੀ, ਜੋ ਕਿ ਪਿਛਲੇ ਸਾਲ ਦੇ ਨਾਲੋਂ 12% ਘੱਟ ਹੈ। 21 ਅਕਤੂਬਰ ਤੱਕ ਦਰਜ ਕੀਤੇ ਗਏ 18,785 ਹਟਾਉਣ ਦੇ ਮਾਮਲੇ ਦੇ ਵਿੱਚ ਦੇਸ਼ ਨਿਕਾਲੇ ਦੇ ਹੁਕਮਾਂ ਦਾ ਹਿੱਸਾ ਸਭ ਤੋਂ ਵੱਡਾ ਸੀ। CBSA ਮੁਤਾਬਕ ਕਰੀਬ 9000 ਲੋਕਾਂ ਨੂੰ ਪੂਰੀ ਤਰ੍ਹਾਂ ਦੇਸ਼ ਨਿਕਾਲਾ ਦਿੱਤਾ ਗਿਆ। ਇਸ ਤੋਂ ਇਲਾਵਾ 5800 ਤੋਂ ਵੱਧ ਲੋਕਾਂ ਨੂੰ ਕੁਝ ਸਮੇਂ ਦੇ ਲਈ ਬਾਹਰ ਕੱਢਿਆ ਗਿਆ ਅਤੇ ਲਗਭਗ 4000 ਲੋਕਾਂ ਨੂੰ 30 ਦਿਨਾਂ ਦੇ ਵਿੱਚ Canada ਛੱਡਣ ਦੇ ਹੁਕਮ ਮਿਲੇ।
ਇਹ ਗਿਣਤੀ ਪਿਛਲੇ ਸਾਲ ਦੇ ਨਾਲੋਂ ਕਾਫੀ ਜ਼ਿਆਦਾ ਹੈ। 2024 ਦੇ ਵਿੱਚ Canada 17,000 ਅਤੇ 2023 ਦੇ ਵਿੱਚ 15,000 ਲੋਕਾਂ ਨੂੰ ਹਟਾਇਆ ਗਿਆ ਸੀ। CBSA ਨੇ ਇਹ ਵੀ ਦੱਸਿਆ ਕਿ 35,000 ਤੋਂ ਵੱਧ ਲੋਕਾਂ ਨੂੰ America ਦੇ ਨਾਲ ਲੱਗਦੀ ਜ਼ਮੀਨੀ ਸਰਹੱਦ ਤੋਂ ਵਾਪਸ ਭੇਜਿਆ ਗਿਆ। 61,000 ਤੋਂ ਵੱਧ ਸ਼ਰਨ ਮੰਗਣ ਵਾਲਿਆਂ ਦੇ ਲਈ ਸੁਰੱਖਿਆ ਜਾਂਚ ਪੂਰੀ ਤਰ੍ਹਾਂ ਕੀਤੀ ਗਈ ਅਤੇ ਹਜ਼ਾਰਾਂ ਲੋਕਾਂ ਨੂੰ ਜਾਅਲੀ ਜਾਂ ਗਲਤ ਦਸਤਾਵੇਜ਼ ਕਾਰਨ ਉਡਾਨਾਂ 'ਚ ਚੜ੍ਹਨ ਤੋਂ ਰੋਕਿਆ ਗਿਆ। ਅਧਿਕਾਰੀਆਂ ਦੇ ਮੁਤਾਬਕ ਸਭ ਤੋਂ ਗੰਭੀਰ ਕੇਸਾਂ ਦੇ ਵਿੱਚ ਰਾਸ਼ਟਰੀ ਸੁਰੱਖਿਆ ਅਪਰਾਧ, ਸੰਗਠਿਤ ਗੈਂਗਾਂ ਅਤੇ ਮਨੁੱਖੀ ਅਧਿਕਾਰ ਉਲੰਘਣਾ ਸ਼ਾਮਲ ਨੇ। ਕੈਨੇਡੀਅਨ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਦੇਸ਼ ਨਿਕਾਲੇ ਦੇ ਹੁਕਮ ਸਭ ਤੋਂ ਗੰਭੀਰ ਰੂਪ ਦੇ ਵਿੱਚ ਦੇਸ਼ ਨਿਕਾਲਾ ਦਿੰਦੇ ਨੇ। 2025 ਦੇ ਵਿੱਚ ਅਕਤੂਬਰ ਤੱਕ 8982 ਅਜਿਹੇ ਹੁਕਮ ਜਾਰੀ ਕੀਤੇ ਗਏ ਸੀ, ਜਦੋਂ ਕਿ 2024 ਦੇ ਵਿੱਚ ਗਿਣਤੀ 6936 ਸੀ ਤੇ ਹੁਕਮ ਕਿਸੇ ਵਿਅਕਤੀ ਨੂੰ ਅਣਮਿੱਥੇ ਸਮੇਂ ਦੇ ਲਈ Canada ਵਾਪਸ ਜਾਣ ਤੋਂ ਰੋਕਦੇ ਨੇ, ਜਦੋਂ ਤੱਕ ਕਿ ਉਸ ਨੂੰ ਵਿਸ਼ੇਸ਼ ਅਧਿਕਾਰ ਪ੍ਰਾਪਤ ਨਾ ਹੋਵੇ। ਖੇਤਰਾਂ ਦੀ ਗੱਲ ਕਰੀਏ ਤਾਂ ਕਿਊਬੈਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਉਸ ਤੋਂ ਬਾਅਦ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਪ੍ਰੇਰੀ ਅਤੇ ਹੋਰ ਖੇਤਰ। ਅਧਿਕਾਰੀ ਕਹਿੰਦੇ ਨੇ ਕਿ ਕਿਊਬੈਕ ਅਤੇ ਓਨਟਾਰੀਓ ਦੇ ਵਿੱਚ ਸ਼ਰਨ ਅਰਜ਼ੀਆਂ ਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਇਹ ਅੰਕੜੇ ਵਧੇ ਨੇ। ਦੇਸ਼ ਨਿਕਾਲੇ ਦੇ ਹੁਕਮ ਆਮ ਤੌਰ ਉੱਤੇ ਅਪਰਾਧਿਕ ਸਜ਼ਾਵਾਂ ਜਾਂ ਇਮੀਗ੍ਰੇਸ਼ਨ ਸ਼ਰਤਾਂ ਦੀ ਵਾਰ-ਵਾਰ ਉਲੰਘਣਾ ਵਾਲੇ ਮਾਮਲੇ ਦੇ ਵਿੱਚ ਜਾਰੀ ਕੀਤੇ ਜਾਂਦੇ ਨੇ ਤੇ ਹਾਲ ਹੀ ਦੇ ਹਾਈ ਪ੍ਰੋਫਾਈਲ ਮਾਮਲਿਆਂ, ਜਿਨ੍ਹਾਂ ਦੇ ਵਿੱਚ ਸ਼ਰਨਾਰਥੀ ਸੁਰੱਖਿਆ ਦੀ ਮੰਗ ਕਰਨ ਵਾਲੇ ਵਿਅਕਤੀਆਂ ਦੁਆਰਾ ਗੰਭੀਰ ਅਪਰਾਧਿਕ ਦੋਸ਼ ਸ਼ਾਮਲ ਨੇ, ਉਹਨਾਂ ਨੇ ਸਰਹੱਦੀ ਨਿਯੰਤਰਣਾਂ ਅਤੇ ਲਾਗੂ ਕਰਨ ਦੇ ਮਿਆਰਾਂ ਦੇ ਆਲੇ ਦੁਆਲੇ ਜਨਤਕ ਬਹਿਸ ਨੂੰ ਹਵਾ ਦਿੱਤੀ ਹੈ। CBSA ਨੇ ਪਹਿਲਾਂ ਕਿਹਾ ਹੈ ਕਿ ਹਰੇਕ ਮਾਮਲੇ ਦਾ ਮੁਲਾਂਕਣ ਵੱਖਰੇ ਤੌਰ ਤੇ ਕੀਤਾ ਜਾਂਦਾ ਹੈ। ਹਾਲਾਂਕਿ ਆਲੋਚਕਾਂ ਨੇ ਫੈਸਲੇ ਲੈਣ ਦੇ ਵਿੱਚ ਇਕਸਾਰਤਾ ਅਤੇ ਪਾਰਦਰਸ਼ਤਾ ਬਾਰੇ ਚਿੰਤਾਵਾਂ ਵੀ ਜ਼ਾਹਰ ਕੀਤੀਆਂ ਨੇ। 2025 ਦੇ ਵਿੱਚ Canada ਛੱਡਣ ਦੇ ਹੁਕਮ, ਜੋ ਕਿ ਕੁੱਲ 3982 ਸੀ, ਉਹਨਾਂ ਦੇ ਲਈ ਇੱਕ ਵਿਅਕਤੀ ਨੂੰ 30 ਦਿਨਾਂ ਦੇ ਅੰਦਰ Canada ਛੱਡਣ ਦੀ ਲੋੜ ਹੁੰਦੀ ਹੈ। ਜੇਕਰ ਉਹ ਅਜਿਹਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ ਤਾਂ ਇਹ ਹੁਕਮ ਆਪਣੇ ਆਪ ਹੀ ਦੇਸ਼ ਨਿਕਾਲੇ ਦਾ ਹੁਕਮ ਬਣ ਜਾਂਦਾ ਹੈ। 5881 ਨੰਬਰ ਵਾਲੇ ਬਾਹਰ ਕੱਢਣ ਦੇ ਹੁਕਮ 1 ਤੋਂ 5 ਸਾਲ ਦੀ ਨਿਸ਼ਚਿਤ ਮਿਆਦ ਦੇ ਲਈ ਦੁਬਾਰਾ ਦਾਖਲੇ ਤੇ ਪਾਬੰਦੀ ਲਗਾਉਂਦੇ ਨੇ। ਇਹ ਅਕਸਰ ਗਲਤ ਪੇਸ਼ਕਾਰੀ ਜਾਂ ਘੱਟ ਪਾਲਣਾ ਨਾ ਕਰਨ ਦੇ ਲਈ ਕੀਤੇ ਜਾਂਦੇ ਨੇ।